ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਫੇਰ ਸਵਾਗਤ ਹੋਇਆ ਇੱਕ ਹੋਰ ਵੀਡੀਓ ਲੈ ਕੇ। ਉਮੀਦ ਆ ਤੁਸੀਂ ਇਸ ਵੀਡੀਓ ਨੂੰ ਵੀ ਪਸੰਦ ਕਰੋਗੇ। ਇਹ ਤੁਹਾਡੀ ਸੇਫਟੀ ਵਾਸਤੇ ਆ, ਤੁਹਾਡੀ ਸਾਧਨਾਂ ਦੀ ਸੇਫਟੀ ਵਾਸਤੇ ਆ। ਆਪਦੇ ਸਾਧਨਾਂ ਹਮੇਸ਼ਾ ਗੌਰ ਰੱਖਿਆ ਕਰੋ, ਚਾਬੀ ਵਿੱਚ ਕਦੇ ਵੀ ਨਾ ਛੱਡ ਕੇ ਜਾਇਆ ਕਰੋ। ਇਹ ਗਲਤੀ ਕਦੇ ਵੀ ਨਾ ਕਰੋ, ਬਾਅਦ ਦੇ ਵਿੱਚ ਪਛਤਾਵਾ ਹੀ ਰਹਿ ਜਾਂਦਾ ਹੈ। ਕਿਵੇਂ ਇਹ ਚੋਰ ਚੋਰੀ ਕਰਨਗੇ ਦੇਖੋ, ਪਹਿਲਾਂ ਸੂਹ ਲੈ ਗਏ, ਫੇਰ ਜਪਾਗੇ। ਇੱਕ ਮਿੰਟ ਲੱਗਣਾ, ਇੱਕ ਮਿੰਟ। ਦੋਸਤੋ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ, ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਦਿਆ ਕਰੋ। ਉਹ ਆ ਗਏ ਬੰਦੇ। ਲਾਈਕ ਅਤੇ ਕਮੈਂਟ ਇਹ ਸਾਡਾ ਹੌਸਲਾ ਹੁੰਦਾ, ਹੌਸਲਾ ਹੋ ਜਾਈ ਸਾਨੂੰ ਹੋਰ ਉਤਸ਼ਾਹਿਤ ਮਿਲਦੀ ਆ, ਸਾਨੂੰ ਹੋਰ ਉਤਸ਼ਾਹ ਮਿਲਦਾ ਵੀ ਅਸੀਂ ਹੋਰ ਵੀਡੀਓ ਬਣਾਈਏ, ਹੋਰ ਤੁਹਾਨੂੰ ਜਾਗਰੂਕ ਕਰੀਏ ਇਹੋ ਜਿਹੀਆਂ ਵੀਡੀਓਆਂ ਪਾ ਕੇ। ਆਹ ਦੇਖੋ, ਗੇੜੇ ਦਿੰਦਾ ਫਿਰਦਾ ਗਾ, ਕਦੋਂ ਆਊ ਕਦੋਂ ਨਾ ਆਊਗਾ। ਮਿੰਟ ਲਾਊ ਇਹ। ਪਤਾ ਨਹੀਂ ਇਹ ਕਿਹੜੇ ਸ਼ਹਿਰ ਦੀ ਵੀਡੀਓ ਆ। ਆਹ ਦੇਖੋ, ਚੜ੍ਹ ਗਿਆ ਹੁਣ motercycle 'ਤੇ ਇਹ। ਉਹ ਲੈ, ਵਿੱਚ ਚਾਬੀ ਪਈ ਸੀ, ਉਹ ਮਾਰੀ ਸੈਲਫ, ਚੱਲ ਵੀ। ਦੇਖਦੇ ਰਹਿ ਗਏ, ਉਹਦੇ ਦੇਖਦੇ ਰਹਿ ਗਿਆ, ਮਗਰ ਭੱਜ। ਹੁਣ ਕੀ ਮਿਲਦਾ, ਮਗਰ ਭੱਜ ਗਏ, ਪਛਤਾਵਾ ਰਹਿ ਗਿਆ ਹੁਣ ਤਾਂ ਪੱਲੇ। ਖਬਰ ਹੁਣ ਮਿਲੂ ਤੁਹਾਨੂੰ ਜਾਂ ਨਾ ਮਿਲੂ। ਨਾ ਚਾਬੀ ਵਿੱਚ ਛੱਡ ਕੇ ਜਾਂਦੇ, ਨਾ ਇਹ ਹਾਲ ਹੁੰਦਾ। ਚਾਬੀ ਵਿੱਚ ਛੱਡ ਕੇ ਇਹ ਹਾਲ ਹੋ ਗਿਆ, ਅਗਲਾ motercycle ਲੈ ਗਿਆ, ਹੁਣ ਰਹਿ ਗਿਆ ਪਛਤਾਵਾ ਪੱਲੇ। ਇਸੇ ਵਾਸਤੇ ਤੁਹਾਡੇ ਦੋਸਤੋ, ਤੁਹਾਡੇ ਵਾਸਤੇ ਇਹ ਵੀਡੀਓ ਬਣਾਈ ਆ, ਤੁਹਾਨੂੰ ਜਾਗਰੂਕ ਕਰਦੇ ਹਾਂ ਵੀ ਇੱਦਾਂ ਦੀ ਗਲਤੀ ਤੁਸੀਂ ਕਦੇ ਵੀ ਨਾ ਕਰੋ। ਹਮੇਸ਼ਾ ਆਪਦੇ ਸਾਧਨ ਦਾ ਖਿਆਲ ਰੱਖਿਆ ਕਰੋ। ਜਦੋਂ ਕਿਤੇ ਬਾਜ਼ਾਰ ਬਜ਼ੂਰ ਜਾਂਦੇ ਹਾਂ, ਆਪਦੀ ਚਾਬੀ ਲੋਕ ਚੰਗੀ ਤਰ੍ਹਾਂ ਲਾ ਕੇ ਜਾਇਆ ਕਰੋ, ਢੰਗ ਨਾਲ ਲਾ ਕੇ ਜਾਇਆ ਕਰੋ। ਦੇਖੋ, ਹੁਣ ਪੁਲਿਸ ਨੂੰ ਫੋਨ ਕਰਦਾ ਰਹਿ ਗਿਆ ਵੀ motercycle ਚੋਰੀ ਹੋ ਗਿਆ, ਵੀ motercycle ਚੋਰੀ ਹੋ ਗਿਆ।